ਸਿੱਖ, ਹਿੰਦੂ ਤੇ ਨਾ ਮੁਸਲਮਾਨ ਹੋਣਾ ਚਾਹੀਦਾ, ਬੰਦੇ ਨੂੰ ਤਾਂ ਪਹਿਲੇ ਇਨਸਾਨ ਹੋਣਾ ਚਾਹੀਦਾ। ਬੰਦੇ ਨੂੰ ਤਾਂ ਪਹਿਲੇ ਇਨਸਾਨ ਹੋਣਾ ਚਾਹੀਦਾ। ਬਣ ਜਾਵੇ ਬੰਦਾ ਭਾਵੇਂ ਸਾਰਾ ਹੀ ਸ਼ੈਤਾਨ ਦਾ, ਬਣ ਜਾਵੇ ਬੰਦਾ ਭਾਵੇਂ ਸਾਰਾ ਹੀ ਸ਼ੈਤਾਨ ਦਾ, ਬਣ ਜਾਵੇ ਬੰਦਾ ਭਾਵੇਂ ਸਾਰਾ ਹੀ ਸ਼ੈਤਾਨ ਦਾ, ਰੱਬ ਵੱਲੇ ਕਦੀ ਤੇ ਧਿਆਨ ਹੋਣਾ ਚਾਹੀਦਾ। ਬੰਦੇ ਨੂੰ ਤਾਂ ਪਹਿਲੇ ਇਨਸਾਨ ਹੋਣਾ ਚਾਹੀਦਾ। ਤੇ ਉਹ ਬੱਚੇ ਬੈਠੇ ਹੋਏ ਸੀ, ਮੈਂ ਆਖਿਆ ਸੁਣਾਵਾਂਗਾ ਉਹਨਾਂ ਨੂੰ, ਪਰ ਉਹ ਚਲੇ ਗਏ ਨੇ। ਪਨੀਰੀ, ਮਤਲਬ ਬੱਚੇ, ਬਚਪਨ ਬੱਚਿਆਂ ਦੀ ਨਾ। ਚਾਹੀਦਾ ਏ ਯਾਦ ਰੱਖੇ ਮਾਲੀ ਦੇ ਅਹਿਸਾਨ ਨੂੰ, ਚਾਹੀਦਾ ਏ ਯਾਦ ਰੱਖੇ ਮਾਲੀ ਦੇ ਅਹਿਸਾਨ ਨੂੰ, ਚਾਹੀਦਾ ਏ ਯਾਦ ਰੱਖੇ ਮਾਲੀ ਦੇ ਅਹਿਸਾਨ ਨੂੰ, ਚਾਹੀਦਾ ਏ ਯਾਦ ਰੱਖੇ ਮਾਲੀ ਦੇ ਅਹਿਸਾਨ ਨੂੰ। ਜਦੋਂ ਵੀ ਪਨੀਰੀ ਨੂੰ ਜਵਾਨ ਹੋਣਾ ਚਾਹੀਦਾ, ਬੰਦੇ ਨੂੰ ਤਾਂ ਪਹਿਲੇ ਇਨਸਾਨ ਹੋਣਾ ਚਾਹੀਦਾ। ਸਿੱਖ, ਹਿੰਦੂ ਤੇ ਨਾ ਮੁਸਲਮਾਨ ਹੋਣਾ ਚਾਹੀਦਾ, ਬੰਦੇ ਨੂੰ ਤਾਂ ਪਹਿਲੇ ਇਨਸਾਨ ਹੋਣਾ ਚਾਹੀਦਾ।